ਲੈ ਬੀਬੀ ਜੀ ਨੂੰ ਅੱਜ ਕਹਿ ਦੂੰਗੀ ਵੀ ਮੈਂ ਛੇਤੀ ਛੇਤੀ ਕੰਮ ਕਰਕੇ ਰਿਸ਼ਤੇਦਾਰੀ 'ਚ ਜਾ ਕੇ ਆਉਣਾ। ਸੁਨੇਹਾ ਸੁਨੇਹਾ ਨਿਬੇੜ ਜੂ ਕੰਮ ਠੰਡੇ ਠੰਡੇ। ਬੀਬੀ ਜੀ।
ਹਾਂ ਪ੍ਰੀਤੀ, ਲੰਘਿਆ।
ਮੈਂ ਆ ਗਈ। ਮੈਂ ਐਂ ਕਹੀ ਸੀ ਵੀ ਜਿਹੜਾ ਕੰਮ ਹੈ ਮੈਨੂੰ ਅੱਜ ਦੱਸ ਦਿੰਦੇ, ਮੈਂ ਛੇਤੀ ਛੇਤੀ ਕਰ ਜਾਂਦੀ।
ਨਾ ਕੋਈ ਨਾ, ਜਦੋਂ ਮਰਜ਼ੀ ਕਰਦੀ, ਤੂੰ ਹੀ ਕਰਨਾ, ਚਾਹੇ ਵੇਲੇ ਕਰ ਦੇ ਚਾਹੇ ਕਵੇਲੇ ਕਰ।
ਹਾਂ, ਮੈਨੂੰ ਆਈ ਸੀ, ਮੈਂ ਕਿਹਾ ਮੈਂ ਮੋਟਾ ਮੋਟਾ ਕੰਮ ਕਰ ਜਾਂਦੀ ਤੇ ਫਿਰ ਮੈਂ ਰਿਸ਼ਤੇਦਾਰੀ 'ਚ ਜਾ ਕੇ ਆਉਣਾ।
ਨਾ ਕੋਈ ਨਾ, ਕਰ ਲੈ ਜਿੰਨਾ ਕੁ ਤੇਥੋਂ ਹੁੰਦਾ ਮੋਟਾ ਮੋਟਾ। ਲੈ ਕੇ ਇੰਨੀ ਫੜਾ ਦੇ, ਮੈਂ ਦੁੱਧ ਪਾ ਦੂੰ ਇਹ ਚ।
ਇੱਕ ਗੱਲ ਹੋਰ ਬੀਬੀ ਜੀ, ਮੈਨੂੰ ਪੰਜਾਹ ਕੁ ਰੁਪਏ ਦੇ ਦਿਓ ਅੱਜ ਜਾਂਦੀ ਨੂੰ।
ਨਾ ਕੋਈ ਨਾ, ਲੈ ਜੀ।
ਹਾਂ, ਉਹ ਮੈਂ ਕਿਰਾਇਆ ਭਾੜਾ ਲਾਉਂਗੀ ਨਾ ਫਿਰ।
ਨਾ ਕੋਈ ਨਾ, ਲੈ ਜੀ।
ਛੇਤੀ ਛੇਤੀ ਇਹਨਾਂ ਨੂੰ ਇਕੱਠੇ ਕਰਦਾ, ਫਿਰ ਪਾ ਕੇ ਜਰਕੇ ਅਰਕ ਸਿੱਟ ਦੂੰਗੀ, ਟਾਈਮ ਨਾਲ ਵਗ ਜਾ। ਕੱਪੜੇ ਵੀ ਧੋਤੇ ਗਏ। ਹੁਣ ਬੀਬੀ ਜੀ ਨੂੰ ਹੋਰ ਕੰਮ ਪੁੱਛ ਲੈਣੀ ਆ ਵੀ ਕੋਈ ਹੈ। ਹਾਏ ਹਾਏ ਹਾਏ, ਢੂਹੀ ਦੁਖਣ ਲੱਗ ਗਈ। ਰੱਬ ਵੀ ਗਰਮੀ ਲੈ ਕੇ ਚੜ ਜਾਂਦਾ, ਤਰਸ ਨਹੀਂ ਕਰਦਾ ਭੋਰਾ। ਭਾਂਡੇ ਵੀ ਧੋਤੇ ਗਏ ਸਾਰੇ, ਹੁਣ ਕੱਲੇ ਪੋਚੇ ਰਹਿ ਗਏ, ਉਹ ਵੀ ਲਾ ਦਿੰਦੀ ਆ। ਓਹੋ। ਬੀਬੀ ਜੀ, ਮੈਂ ਸਾਰੇ ਕੰਮ ਕਰਤੇ।
ਹੋ ਗਏ ਸਾਰੇ ਕੰਮ?
ਹਾਂ, ਮੈਨੂੰ ਦੁੱਧ ਫੜਾ ਦਿੰਦੇ, ਨਾਲੇ ਮੈਂ ਉਹ ਕਰ ਦਿੰਦੇ, ਪੈਸੇ ਦੇ ਦਿੰਦੇ ਮੈਨੂੰ।
ਹਾਂ, ਨਾ ਪਾਇਆ ਪਿਆ ਦੁੱਧ ਵੀ ਤੇਰਾ, ਮੈਂ ਪੰਜਾਹ ਰੁਪਏ ਵੀ ਕੱਢੀ ਬੈਠੀ ਸੀ ਤੇਰੇ। ਕੋਈ ਨਾ ਗੁਰਪ੍ਰੀਤੀ, ਤੂੰ ਸੰਗਿਆ ਨਾ ਕਰ, ਜੇ ਤੈਨੂੰ ਕਿਸੇ ਚੀਜ਼ ਦੀ ਲੋੜ ਹੁੰਦੀ ਹੈ ਨਾ, ਮੈਨੂੰ ਚ- ਬੇਝਿਜਕ ਹੋ ਕੇ ਕਹਿ ਦਿਆ ਕਰ, ਚੰਗਾ?
ਕੋਈ ਨਾ।
ਹਾਂ।
ਲੈ ਪ੍ਰੀਤੀ, ਆ ਲੈ ਪੰਜਾਹ ਰੁਪਏ। ਤੇ ਨਾਲੇ ਮੈਂ ਐਂ ਪੁੱਛਦੀ ਸੀ, ਮੇਰਾ ਸੂਟ ਕਦੋਂ ਕੁ ਬਣ ਜੂਗਾ? ਸੂਟ ਵੀ ਫੜ ਲਿਆਉਂਦੀ ਮੈਂ।
ਅੱਜ ਤਾਂ ਅੱਜ ਤਾਂ ਮੈਂ ਪਾਸੇ ਜਾਂਦੀ ਬੀਬੀ ਜੀ, ਆ ਕੇ ਬਣਾ ਦੂੰ ਸੂਟ ਤੁਹਾਡਾ ਮੈਂ।
ਚਲ ਠੀਕ ਹੈ, ਆ ਕੇ ਕੱਲ ਨੂੰ ਫੜ ਲੂੰਗੀ ਫਿਰ ਮੈਂ।
ਠੀਕ।
ਕੱਲ ਨੂੰ ਫੜ ਲਿਆਉਂਗੀ।
ਤੇ ਮੈਂ ਆਈ ਕਹਿੰਦੀ ਸੀ ਬੀਬੀ ਜੀ, ਕੱਪੜੇ ਪਏ ਨੇ ਕੁੜੀ ਦੇ ਕੋਈ?
ਹਾਂ, ਵਾਧੂ ਪਏ ਨੇ ਕੱਪੜੇ ਤਾਂ।
ਉਹ ਮੈਨੂੰ ਦੇ ਦਿੰਦੇ, ਮੈਂ ਪਾ ਦਿੰਦੀ ਕੁੜੀ ਦੇ।
ਨਾ ਕੋਈ ਨਾ, ਮੈਂ ਕੱਢ ਕੇ ਰੱਖੂੰਗੀ, ਫਿਰ ਤੂੰ ਕੱਲ ਨੂੰ ਲੈ ਜੀ, ਚੰਗਾ?
ਠੀਕ ਹੈ ਬੀਬੀ।
ਠੀਕ ਹੈ, ਚੰਗਾ, ਜਾ ਆ ਚੱਲ। ਰੱਬ ਵੀ ਦੇਖ ਲੈ ਕਿਸੇ ਕਿਸੇ ਨੂੰ ਕਿੰਨੀ ਗਰੀਬੀ ਦਿੰਦਾ ਹੈ। ਕਿੱਡੀ ਸੋਹਣੀ ਸੁਨੱਖੀ ਹੈ ਵਿਚਾਰੀ। ਪਹਿਲਾਂ ਹੁਣ ਉਰੇ ਕਰਕੇ ਗਈ ਹੈ, ਫਿਰ ਦੋ ਘਰਾਂ ਦਾ ਫੇਰ ਕਰੂਗੀ, ਫਿਰ ਰਿਸ਼ਤੇਦਾਰੀ 'ਚ ਜਾਊਗੀ, ਫਿਰ ਰਾਤ ਨੂੰ ਕੱਪੜੇ ਲੀੜੇ ਤੇ ਬੈਠਦੀ ਹੈ। ਉਹ ਨਸ਼ੇੜੀ ਐ ਨਹੀਂ ਪਤਾ ਵਿਚਾਰੀ ਰੋਟੀ ਦੇ ਟਾਈਮ ਤੇ ਕਲੇਸ਼ ਕਰਕੇ ਬਹਿ ਜਾਂਦਾ ਹੈ। ਵਿਚਾਰੀ ਨੂੰ ਬੁਰਕੀਆਂ ਪਤਾ ਨਹੀਂ ਖਾਣ ਦਿੰਦਾ, ਪਤਾ ਨਹੀਂ ਨਹੀਂ ਖਾਣ ਦਿੰਦਾ। ਸਾਰਾ ਦਿਨ ਕੰਮ ਕਰਦੀ ਹੈ, ਰਾਤ ਨੂੰ ਕੱਪੜੇ ਸਿਉਂਦੀ ਹੈ, ਵਿਹਲ ਕਿਹੜੇ ਵੇਲੇ ਮਿਲਦੀ ਹੈ ਉਹਨੂੰ? ਵਾਹ ਵੇ ਰੱਬਾ, ਤੇਰੇ ਰੰਗ ਨਿਆਰੇ।
ਇਹ ਤਾਂ ਨਿਬੜ ਗਿਆ। ਰੀਤ, ਰੀਤ।
ਹਾਂਜੀ ਮੰਮਾ।
ਪੁੱਤਾ ਕੱਪੜੇ ਫੜਾ ਆਉਂਦੀ ਤੇਰੀ ਆਂਟੀ ਦੇ, ਆ ਬਣ ਗਏ ਕੱਪੜੇ।
ਫੜਾਇਆ ਨਹੀਂ ਅੰਮੀ।
ਲੈ ਲੈ ਜਾ। ਮੈਂ ਨਾ ਤੇਰੀ ਮਾਸੀ ਕੋਲੇ ਜਾ ਕੇ ਆਉਂਗੀ ਅੱਜ, ਚੰਗਾ? ਉਹ ਤੋਂ ਦਾਲ ਦੀ ਕੌਲੀ ਭਰਾ ਲਈ ਤੇਰੀ ਆਂਟੀ ਤੋਂ ਨਾਲੇ।
ਮੰਮੀ, ਫੇਰ ਜੇ ਤੁਸੀਂ ਜਾਓਗੇ ਨਾ, ਆਹ ਚੁੰਨੀ ਲੈ ਕੇ ਆਣੀ, ਦੂਜੀ ਚੁੰਨੀ ਲੈ ਕੇ ਜਾਇਓ।
ਕੀ ਹੋਇਆ ਪੁੱਤ ਇਹਨੂੰ? ਸੋਹਣੀ ਤਾਂ ਚੁੰਨੀ ਪਈ ਆ।
ਆਂਟੀ ਤਾਂ ਕਿੰਨੀਆਂ ਸੋਹਣੇ ਸੋਹਣੇ ਚੁੰਨੀਆਂ ਲੈਂਦੀ ਹੈਗੀ।
ਪੁੱਤ ਆਪਣੇ ਗਰੀਬੀ ਦਾ ਵਗਾ ਆਪਾਂ ਤਾਂ ਹੁਣ ਮੈਂ ਤਾਂ ਤੇਰੇ ਸਾਹਮਣੇ ਗੋਹਾ ਕੂੜਾ ਡੇਗ ਕੇ ਟਾਈਮ ਪਾਸ ਕਰਦੀ ਆ। ਆਪਣੇ ਆਪਾਂ ਉਹਨਾਂ ਨਾਲ ਕਿੱਥੋਂ ਰਲ ਜਾਂਗੇ ਪੁੱਤ?
ਨਹੀਂ ਮੰਮੀ, ਜੇ ਤੁਸੀਂ ਅੱਜ ਜਾਣਾ ਤਾਂ ਅੱਜ ਦੂਜੀ ਚੁੰਨੀ ਲੈ ਕੇ ਜਾਓ ਨਵੀਂ।
ਨਹੀਂ ਪੁੱਤ, ਆਹ ਚੁੰਨੀ ਨੂੰ ਕੀ ਹੋਇਆ? ਸੋਹਣੀ ਤਾਂ ਪਈ ਆ।
ਮੰਮੀ ਨਹੀਂ, ਜਦੋਂ ਵੀ ਤੁਸੀਂ ਕਦੇ ਬਾਹਰ ਅੰਦਰ ਜਾਂਦੇ ਹੋ ਤਾਂ ਫਿਰ ਮੇਰੀ ਸਹੇਲੀਆਂ ਤੁਹਾਨੂੰ ਦੇਖਦੇ ਨੇ ਤਾਂ ਹੀ ਕਹਿੰਦੇ ਨੇ ਤੇਰੀ ਮੰਮੀ ਦੀ ਹਰ ਵੇਲੇ ਪਾਟੀ ਚੁੰਨੀ ਹੁੰਦੀ ਆ।
ਕੋਈ ਨਾ ਪੁੱਤ, ਹੁਣ ਫਿਰ ਆਪਾਂ ਉਹਨਾਂ ਨਾਲ ਥੋੜੀ ਰਲ ਸਕਦੇ ਆ। ਜਿੰਨਾ ਕੁ ਆਪਣੇ ਪੈਸਾ ਆਪਾਂ ਵਰਤੀ ਜਾਂਦੇ ਹਾਂ, ਚੀਜ਼ਾਂ ਲਿਆਈ ਜਾਂਦੇ, ਹੁਣ ਐ ਕਿਸੇ ਦੇ ਮਗਰ ਲੱਗ ਕੇ ਤਾਂ ਨਹੀਂ ਉਹ ਕਰਨਾ।
ਚੱਲ ਠੀਕ ਆ ਮੰਮੀ, ਇਸ ਵਾਰ ਤੁਸੀਂ ਇਹ ਚੁੰਨੀ ਲੈ ਜਾਓ, ਪਰ ਅਗਲੀ ਵਾਰ ਨਵੀਂ ਲਿਆ ਕੇ ਹੋਰ ਚੁੰਨੀ ਲੈ ਕੇ ਜਾਇਓ।
ਕੋਈ ਨਾ ਪੁੱਤ, ਮੈਂ ਲੈ ਆਉਂਗੀ। ਇਹਨੂੰ ਜਵਾਕੜੀ ਨੂੰ ਕੀ ਪਤਾ ਗਾ ਵੀ ਮੈਂ ਕਿਵੇਂ ਟਾਈਮ ਪਾਸ ਕਰਦੀ ਆ। ਕਹਿ ਘਰਾਂ ਦਾ ਗੋਹਾ ਕੂੜਾ ਡੇਗ ਕੇ ਫਿਰ ਆਥਣੇ ਰੋਟੀ ਨਸੀਬ ਹੁੰਦੀ ਆ। ਇੱਕ ਪਿਓ ਹੈ, ਉਹ ਨਸ਼ੇੜੀ ਆ, ਉਹ ਐ ਨਹੀਂ ਪਤਾ ਰੋਟੀ ਦੇ ਟਾਈਮ ਤੇ ਉਹ ਕਲੇਸ਼ ਕਰਕੇ ਬਹਿ ਜਾਂਦਾ ਗਾ। ਸਾਰਾ ਦਿਨ ਖੱਪਦੀ ਆ, ਰੋਟੀ ਦੀ ਬੁਰਕੀ ਮੂੰਹ 'ਚ ਨਹੀਂ ਪੈਣ ਦਿੰਦਾ। ਕੀ ਪਤਾ ਪੁੱਤ ਤੈਨੂੰ ਵੀ ਮੈਂ ਕਿੰਨੀ ਔਖੀ ਆ।
ਅਗਲੇ ਦਿਨ।
ਬੀਬੀ ਜੀ, ਆ ਗਈ ਮੈਂ।
ਆ ਗਈ ਪ੍ਰੀਤੀ?
ਕੀ ਕੰਮ ਕਰਨਾ ਦੱਸ ਲਓ।
ਬਹਿ ਜਾ, ਪਹਿਲਾਂ ਚਾਹ ਪੀ ਲੈ।
ਨਾ, ਚਾਹ ਨਹੀਂ ਪੀਂਦੀ ਬੀਬੀ ਮੈਂ।
ਥੋੜੀ ਜੀ।
ਨਾ ਨਾ, ਚਾਹ ਨਹੀਂ ਪੀਂਦੀ।
ਥੋੜੀ ਜਿਹੀ ਤਾਂ ਪੀ ਲੈਂਦੀ। ਜਾ ਆਈ ਤੂੰ ਜਿੱਥੇ ਜਾਣਾ ਸੀ ਤੇਰੀ ਭੈਣ ਕੋਲੇ?
ਹਾਂ, ਜਾ ਆਈ।
ਠੀਕ ਠਾਕ ਸੀ ਸਾਰੇ?
ਠੀਕ ਸੀ, ਵਧੀਆ।
ਅੱਛਾ, ਬਹਿ ਜਾ ਪ੍ਰੀਤੀ, ਚੱਲ ਦਮ ਲੈ ਲੈ ਤੂੰ। ਬਿਮਾਰ ਜੀ ਲੱਗਦੀ ਆ ਮੈਨੂੰ ਤਾਂ। ਆਹ ਦੇਖ, ਤੇਰਾ ਤਾਂ ਪਿੰਡਾ ਵੀ ਤੱਤਾ ਤੱਤਾ ਹੋਇਆ ਪਿਆ।
ਨਹੀਂ ਬੀਬੀ ਜੀ, ਕੁਛ ਨਹੀਂ ਹੁੰਦਾ। ਇੰਨਾ ਕੁ ਬੁਖਾਰ ਤਾਂ ਵੀ ਰਹਿੰਦਾ ਹੀ ਹੈਗਾ ਮੈਨੂੰ ਹਰ ਵਕਤ।
ਹੁੰਦਾ ਕਿਉਂ ਨਹੀਂ ਹੈਗਾ? ਨਹੀਂ, ਸਿਹਤ ਨਾਲੋਂ ਜ਼ਰੂਰੀ ਨਹੀਂ ਹੈਗਾ ਕੁਛ, ਸਿਹਤ ਜ਼ਰੂਰੀ ਹੈਗੀ। ਤੂੰ ਦਵਾਈ ਲੈ ਲੈ ਆਪਦੀ, ਅੱਜ ਨਾ ਕੰਮ ਕਰੇਂਗੀ ਤਾਂ ਵੀ ਕੋਈ ਗੱਲ ਨਹੀਂ, ਕੱਲ ਨੂੰ ਕਰ ਲਾਂਗੇ ਆਪਾਂ ਇਕੱਠਾ।
ਨਾ ਬੀਬੀ ਜੀ, ਜੇ ਕੰਮ ਛੱਡਤਾ ਇੰਨੇ ਕੁ ਬੁਖਾਰ ਪਿੱਛੇ, ਇੱਕ ਮੇਰੀ ਕੁੜੀ ਕੀ ਖਾਊਗੀ? ਉਹ ਤਾਂ ਜਿਹੋ ਜਿਹਾ ਹੈਗਾ ਹੈਗਾ ਚੱਲ।
ਕੋਈ ਨਾ, ਸੋਚ ਨਾ ਕਰ ਤੂੰ, ਅੱਜ ਤੂੰ ਰੈਸਟ ਕਰ, ਕੁਛ ਨਹੀਂ ਹੁੰਦਾ, ਸਿਹਤ ਉੱਤੋਂ ਦੀ ਕੁਛ ਨਹੀਂ ਹੈਗਾ, ਠੀਕ ਆ? ਅੱਜ ਤੂੰ ਰਹਿਣ ਦੇ, ਮੈਂ ਤੇਰਾ ਦੁੱਧ ਪਾ ਦਾਂ, ਨਹੀਂ ਤਾਂ ਦੁੱਧ ਲੈ ਜਾ, ਦਵਾਈ ਲੈ ਲੈ ਤੂੰ ਆਪਦੀ।
ਠੀਕ ਹੈ ਬੀਬੀ।
ਤੇ ਨਾਲੇ ਸੱਚ ਇੱਕ ਮੈਂ ਸੂਟ ਲੈ ਕੇ ਆਈ ਆ ਤੇਰੇ ਵਾਸਤੇ, ਉਹ ਸਿਉਂ ਕੇ ਪਾ ਲਈ, ਹੁਣ ਮੂਹਰੇ ਵਰਤ ਆਉਂਦੇ ਨੇ।
ਨਾ ਬੀਬੀ ਜੀ, ਮੈਂ ਸੂਟ ਨਹੀਂ ਲੈਣਾ ਹੈਗਾ।
ਲੈ, ਇੱਕ ਤਾਂ ਤੂੰ ਅਹਿਸਾਨ ਨਹੀਂ ਉਹ ਕਰਦੀ ਹੈਗੀ।
ਨਾ ਬੀਬੀ ਜੀ, ਮੈਂ ਬਸ ਜਿੰਨਾ ਕੁ ਮੈਂ ਆਪਦਾ ਕਰਕੇ ਕਮਾ ਕੇ ਖਾ ਲੂੰ, ਮੇਰੇ ਵਾਸਤੇ ਤਾਂ ਉਹੀ ਬਹੁਤ ਆ। ਜਿਹੋ ਜਿਹਾ ਮੈਂ ਕਮਾ ਕੇ ਸੂਟ ਲਿਆ ਕੇ ਪਾ ਲੂੰ, ਵਧੀਆ ਬਸ।
ਲੈ ਪ੍ਰੀਤੀ, ਮੈਂ ਤੇਰੇ ਕੋਈ ਚੰਗਾ ਹੀ ਸੋਚਦੀ ਆ ਵੀ ਚੱਲ ਮੈਂ ਤੈਨੂੰ ਦੇ ਦਾਨੀ, ਤੇਰਾ ਹੱਥ ਤੰਗ ਹੈ, ਤੇਰੇ ਜਵਾਕ ਕੁੜੀ ਵਿਚਾਰੀ ਸਰਕਾਰੀ ਚ ਪੜ੍ਹਦੀ ਹੈ ਪਹਿਲਾਂ, ਘਰੇ ਉਹ ਸ਼ਰਾਬੀ ਹੈਗਾ।
ਨਾ ਬੀਬੀ ਜੀ, ਮੈਂ ਸੂਟ ਨਹੀਂ ਲੈ ਸਕਦੀ, ਬਸ ਤੁਸੀਂ ਮੈਨੂੰ ਛੁੱਟੀ ਦੇਤੀ ਅੱਜ ਦੀ, ਮੇਰੇ ਵਾਸਤੇ ਤਾਂ ਉਹੀ ਬਹੁਤ ਹੈ।
ਫਿਰ ਚਾਹ ਬਣਾਵਾਂ ਤੈਨੂੰ ਘੁੱਟ ਕੁ?
ਨਾ ਬੀਬੀ ਜੀ, ਦੁੱਧ ਪਾ ਦਿਓ ਬਸ, ਮੈਂ ਜਾਊਂਗੀ।
ਚੱਲ ਫਿਰ ਤੂੰ ਅੱਜ ਕੰਮ ਨਾ ਕਰ, ਅੱਜ ਤੂੰ ਰੈਸਟ ਕਰ, ਮੈਂ ਤੈਨੂੰ ਦੁੱਧ ਪਾ ਦਾਨੀ ਆ, ਠੀਕ ਆ?
ਪਾ ਦਿਓ।
ਲੈ ਪ੍ਰੀਤੀ, ਆਹ ਦੁੱਧ। ਤੇ ਸੱਚ ਮੈਂ ਪੁੱਛਦੀ ਸੀ, ਸੂਟ ਬਣ ਗਿਆ? ਮੈਂ ਕਿਹਾ ਤੁਸੀਂ ਕਹਿੰਦੇ ਸੀ ਰਾਤ ਬਣਾ ਦੂੰਗੀ ਮੈਂ।
ਥੋੜਾ ਜਿਹਾ ਰਹਿ ਗਿਆ ਬੀਬੀ ਹੁਣ ਬਣਾ, ਹਾਂ, ਮੂਰੀਆਂ ਹੀ ਰਹਿ ਗਈਆਂ, ਮੈਂ ਹੁਣ ਬਣਾ ਦੂੰਗੀ।
ਥੋੜਾ ਨਾ, ਹੁਣ ਤਾਂ ਤੂੰ ਰੈਸਟ ਕਰੀ, ਅੱਜ ਨਾ ਬਣਾਈ, ਕੋਈ ਨਾ, ਮੈਂ ਤਾਂ ਕੱਲ ਨੂੰ ਬਣਾ ਕੇ ਦੇ ਦੀ, ਮੈਂ ਕੱਲ ਨੂੰ ਪਾ ਲੂੰਗੀ।
ਠੀਕ ਹੈ, ਠੀਕ ਹੈ।
ਚੰਗਾ, ਆਰਾਮ ਕਰ ਲੈ ਹੁਣ ਘਰੇ ਜਾ ਕੇ।
ਕਿੰਨੀ ਸਿਆਣੀ ਆ, ਕਿੰਨੀ ਚੰਗੀ ਹੈ ਬੀਬੀ ਜੀ, ਮੇਰੇ ਬਾਰੇ ਕਿੰਨਾ ਸੋਚਦੇ ਆ। ਚਲ ਮੇਰੇ ਵਰਗਿਆਂ ਦੇ ਰੈਸਟਾਂ ਕਰਕੇ ਕੀ ਆ, ਰੈਸਟ ਸਾਡੇ ਕਰਮਾਂ 'ਚ ਕਿੱਥੇ। ਜਿਹੜੇ ਕੱਪੜੇ ਰਹਿੰਦੇ ਨੇ ਚੱਲ ਉਹ ਬਣਾ ਦੂੰਗੀ ਹੁਣ ਮੈਂ।
ਸਿਰ ਵੀ ਐ ਪੱਟ ਜਾਂਦਾ ਅੱਜ ਤਾਂ ਜਮਾਂ। ਲੈ ਬੀਬੀ ਜੀ ਤਾਂ ਕਹਿੰਦੇ ਜਾ ਕੇ ਆਰਾਮ ਕਰ ਲਈ, ਪਰ ਆਰਾਮ ਕਿੱਥੇ ਮੇਰੇ ਕਰਮਾਂ 'ਚ।
ਟੈਂਕੀ ਭਰ ਕੇ ਮੈਂ।
ਜੇ ਮੈਂ ਪੈ ਗਈ ਫਿਰ ਕਿ- ਜਿਹੜੇ ਲੋਕਾਂ ਦੇ ਕੱਪੜੇ ਦੇਣੇ ਨੇ ਉਹ ਕਿਵੇਂ ਦੇਊਂਗੀ? ਜੇ ਅਗਲੇ ਦਾ ਟਾਈਮ ਤੇ ਨਾ ਸਿਉਂ ਕੇ ਦਿੱਤਾ ਸੂਟ, ਫੇਰ ਮੇਰੇ ਕੋਲੇ ਕੌਣ ਲਿਆਊਗਾ, ਕੌਣ ਫੜਾਊ ਮੈਨੂੰ ਸੂਟ ਸਿਉਣ? ਓਹੋ।
ਮੰਮਾ,
ਹਾਂ ਪੁੱਤ।
ਕੱਲ ਨੂੰ ਨਾ ਮੇਰੇ ਸਕੂਲ ਦੇ ਵਿੱਚ ਟੀਚਰ ਦੀ ਮੀਟਿੰਗ ਹੋ ਰਹੀ ਆ ਤੇ ਉਹਨਾਂ ਨੇ ਨਾ ਡੈਡੀ ਨੂੰ ਸੱਦਿਆ।
ਫਿਰ ਪੁੱਤ ਤੇਰਾ ਡੈਡੀ ਤਾਂ ਜਾ ਨਹੀਂ ਸਕਦਾ।
ਕਿਉਂ ਮੰਮੀ?
ਉਹ ਤਾਂ ਪੁੱਤ ਰੱਜਿਆ ਤਾਂ ਰਹਿੰਦਾ, ਤੇਰੇ ਸਾਹਮਣੇ ਅੱਖ ਖੋਲਦਾ ਕਿਸੇ ਟਾਈਮ ਉਹ। ਮੈਂ ਵਗ ਜੂੰਗੀ ਤੇਰੀ ਥਾਂ ਉਹਦੀ ਥਾਂ ਤੇ।
ਨਾ ਨਾ ਮੰਮੀ, ਤੁਸੀਂ ਨਾ ਜਾਇਓ।
ਕਿਉਂ ਪੁੱਤ, ਮੈਨੂੰ ਕੀ ਹੁੰਦਾ, ਮੈਂ ਕਾਹਤੋਂ ਨਾ ਜਾਵਾਂ?
ਮੰਮੀ ਨਹੀਂ, ਮੇਰੀ ਸਹੇਲੀਆਂ ਮੈਨੂੰ ਝੇਟਾ ਕਰਦੀਆਂ ਨੇ ਵੀ ਤੇਰੀ ਮੰਮੀ ਉਹ ਚੁੰਨੀ ਲੈ ਕੇ ਆ ਜਾਂਦੀ ਆ।
ਚੁੰਨੀ ਨੂੰ ਕੀ ਹੋਇਆ ਪੁੱਤ, ਸੋਹਣੀ ਤਾਂ ਹੈਗੀ ਆ। ਤੂੰ ਸਾਰਾ ਦਿਨ ਆਈਂ ਕਰੀ ਜਾਂਦੀ ਆ, ਜਦੋਂ ਉਹਦੇ ਤੇਰੀ ਮਾਸੀ ਕੋਲੇ ਗਈ ਤਾਂ ਕਹਿੰਦੀ। ਇਹੋ ਜਿਹੀ ਵੀ ਹੁੰਦੀ ਆ ਪੁੱਤ ਆਪਣੇ ਵਰਗਿਆਂ ਦੇ ਤਾਂ ਚੁੰਨੀਆਂ।
ਮੰਮੀ, ਉਹ ਹੱਸਦੀਆਂ ਨੇ, ਜੇ ਡੈਡੀ ਨੇ ਜਾਣਾ ਹੋਇਆ ਵਗ ਜਾਣਗੇ, ਪਰ ਤੁਸੀਂ ਨਹੀਂ ਜਾਣਾ।
ਆਈ ਵਾਰ ਕਹਿ ਦਿੰਦੀ ਆ ਚੁੰਨੀ, ਮੰਮਾ ਤੇਰੀ ਚੁੰਨੀ ਬੇਕਾਰ ਹੈ, ਪਾਟੀ ਪਈ ਹੈ। ਮੇਰੀ ਧੀ ਦਾ ਵੀ ਲੋਕ ਮਜ਼ਾਕ ਉਡਾਉਣ ਲੱਗ ਗਏ। ਮੇਰੇ ਤੱਕ ਤਾਂ ਠੀਕ ਸੀ, ਜੇ ਹੁਣ ਲੋਕ ਮੇਰੀ ਧੀ ਦਾ ਮਜ਼ਾਕ ਉਡਾਉਂਦੇ ਨੇ, ਇਹ ਨਹੀਂ ਮੈਂ ਝੱਲ ਸਕਦੀ। ਐਂ ਕਰਦੀ ਹਾਂ, ਕੁਛ ਕੁ ਪੈਸੇ ਤਾਂ ਮੈਂ ਜੋੜ ਰੱਖੇ ਨੇ, ਕੁਛ ਕੁ ਬੀਬੀ ਜੀ ਤੋਂ ਲੈ ਲੂੰ ਉਧਾਰੇ। ਦੇਖਦੀ ਹਾਂ, ਊਂ ਤਾਂ ਦਵਾਈ ਵੀ ਲਿਆਉਣੀ ਸੀ। ਚੱਲ ਦਵਾਈ ਤਾਂ ਫੇਰ ਲਿਆਉਂਗੀ, ਪਹਿਲਾਂ ਚੁੰਨੀ ਦੇਖਦੀ ਹਾਂ, ਚੁੰਨੀ ਲਿਆਉਣੀ ਆ। ਰੀਤ ਖੁਸ਼ ਹੋ ਜੂ ਇੰਨੇ ਨਾਲ। ਨਹੀਂ ਜਦੋਂ ਕੱਲ ਨੂੰ ਸਕੂਲ 'ਚ ਗਈ ਫੇਰ ਉਹਦੀਆਂ ਸਹੇਲੀਆਂ ਮਜ਼ਾਕ ਉਡਾਉਣਗੀਆਂ, ਫੇਰ ਰੋਊਗੀ ਆ ਕੇ, ਬੁੱਸ ਬੁੱਸ ਜੇ ਕਰੂਗੀ ਫਿਰ। ਰੀਤ, ਰੀਤ।
ਹਾਂਜੀ ਮੰਮੀ।
ਆ ਗਏ ਪੁੱਤ, ਬਹਿ ਜਾ। ਮੈਂ ਨਾ ਪੁੱਤ ਐਂ ਕਹਿੰਦੀ ਸੀ, ਕੱਲ ਨੂੰ ਆਪਾਂ ਚੁੰਨੀ ਲੈਣ ਚੱਲਾਂਗੇ, ਫਿਰ ਮੈਂ ਤੇਰੇ ਸਕੂਲ 'ਚ ਜਾਊਂਗੀ ਤੇਰੇ ਨਾਲ।
ਮੰਮਾ, ਕੱਲ ਨੂੰ ਕਿਉਂ, ਆਪਾਂ ਅੱਜ ਹੀ ਵਗ ਜਾਂਦੇ ਆ।
ਹੁਣ ਪੁੱਤ ਕਿੱਥੋਂ ਜਾਵਾਂਗੇ, ਸ਼ਹਿਰ ਨਹੀਂ ਜਾਇਆ ਜਾਂਦਾ ਹੁਣ, ਨਾ ਕੋਈ ਬੱਸ ਆਉਣੀ ਆ ਹੁਣ ਤਾਂ।
ਮੰਮੀ, ਜਿਹੜੀ ਆਪਣੇ ਪਿੰਡ 'ਚ ਦੁਕਾਨ ਖੁੱਲੀ, ਆਪਾਂ ਇੱਥੇ ਵਗ ਜਾਂਦੇ ਆ।
ਚੱਲ ਪੁੱਤ ਲੈ ਆਉਂਦੇ ਆ ਫਿਰ। ਹੁਣ ਮੇਰੇ ਪੁੱਤ ਦਾ ਕੋਈ ਨਹੀਂ ਮਜ਼ਾਕ ਉਡਾਉਂਦਾ ਹੈਗਾ ਫਿਰ ਤੜਕੇ।
ਲੱਗਦਾ ਗਾਹਕ ਆਉਂਦੇ ਆ।
ਆ ਜਾਓ ਭਾਈ, ਆ ਜਾਓ, ਬਹਿ ਜਾਓ।
ਬਈ ਚੁੰਨੀਆਂ ਦਿਖਾਈ ਦੇ।
ਹਾਂ ਬਾਈ, ਦੇਖ ਲਓ ਚੁੰਨੀ ਨੇ। ਆ ਲਓ ਭਾਈ, ਆ ਵਧੀਆ ਚੁੰਨੀ ਆ ਔਰਗੰਜਾ ਦੀ। ਆ ਵਧੀਆ ਭਾਈ ਸਿੱਪੀ ਵਰਕ ਚ, ਆਰੀ ਵਰਕ ਚ ਆ ਗਈ।
ਬਈ ਸਸਤੀਆਂ ਆ ਦਿਖਾ ਦੇ, ਇੰਨੇ ਪੈਸੇ ਨਹੀਂ ਹੈਗੇ ਸਾਡੇ।
ਸਸਤੀਆਂ ਫਿਰ ਆਹ ਦੇਖ ਲਓ।
ਨਾ ਮੰਮੀ।
ਇਹ ਨਹੀਂ। ਆ ਕਿੰਨੇ ਦੀ ਹੈ ਬਈ? ਆ ਚੁੰਨੀ ਸੋਹਣੀ ਲੱਗਦੀ
ਇਹ ਪਹਿਲਾਂ ਡਿਜ਼ਾਈਨ ਸੀ, ਹੁਣ ਦੁਬਾਰੇ ਚੱਲਣ ਲੱਗ ਗਿਆ ਇਹ।
ਇਹ ਕਿੰਨੀ ਸੋਹਣੀ ਚੁੰਨੀ।
ਹੁਣ ਇਹਦੀ ਬਹੁਤ ਮੰਗ ਆ। ਹਾਂ, ਇਹ ਪੰਜ ਸੌ ਦੀ ਆ।
ਪੰਜ ਸੌ ਦੀ? ਬਈ ਚਾਰ ਸੌ ਦੀ ਲਾ ਦੇ।
ਮੈਂ ਤਾਂ ਭਾਈ ਪਹਿਲਾਂ ਹੀ ਤੁਹਾਨੂੰ ਦੇਖ ਕੇ ਸਸਤੀ ਦੱਸੀ ਆ। ਇਹ ਤਾਂ ਅਸੀਂ ਅੱਠ ਅੱਠ ਸੌ ਰੁਪਏ ਦੀ ਵੇਚਦੇ ਆ। ਪੰਜ ਸੌ ਦੀ ਆਈ ਆ, ਪੰਜ ਸੌ ਹੀ ਦੇ ਦਾਂਗੇ ਤੁਹਾਨੂੰ।
ਦੇਖ ਲੈ ਬਈ, ਚਾਰ ਕੁ ਸੌ ਤੱਕ ਲਾ ਲਾ।
ਨਾ ਨਾ, ਇਹ 'ਚ ਕੋਈ ਰਿਆਤ ਨਹੀਂ ਬਾਈ। ਸਸਤੀਆਂ ਫਿਰ ਇੱਧਰ ਦੇਖ ਲਓ। ਜੇ ਤੁਸੀਂ ਪਹਿਲੀ ਵਾਰ ਆਏ ਹੋ ਤਾਂ ਤੁਹਾਨੂੰ ਆਏ ਰੇਟ ਲਾਤੀਆਂ।
ਆ ਕਿੰਨੇ ਦੀ ਹੈ ਬਈ?
ਇਹ ਸਾਢੇ ਚਾਰ ਸੌ ਦੀ ਆ, ਚਾਰ ਸੌ ਹੀ ਦੇ ਦਾਂਗੇ ਚਲੋ ਤੁਹਾਨੂੰ।
ਆ ਲੈ ਲੈਂਦੇ ਹਾਂ ਰੀਤ, ਹੈ ਨਾ ਸੋਹਣੀ ਲੱਗੂ ਨਾਲ ਮੇਰੇ। ਆ ਲੈ ਲੈਂਦੇ ਹਾਂ, ਆਹ ਦੇਖ, ਆ ਲੈ ਚਾਰ ਸੌ। ਦੇਖ ਲੈ ਬਈ, ਜੇ ਚਾਰ ਸੌ ਦੀ ਲਾ ਲੂੰਗੀ ਆਹ ਚੁੰਨੀ।
ਲੱਗਦੀ ਹੁੰਦੀ ਲਾ ਆਂਦੇ ਭਾਈ ਤੁਹਾਨੂੰ। ਹੈਗੀ ਜਦੋਂ ਇਹ ਪੰਜ ਸੌ ਵਾਲੀ ਆ, ਇਹ ਤਾਂ ਅੱਠ ਅੱਠ ਸੌ ਦੀਆਂ ਵੇਚਦੇ ਆ। ਹਾਂ, ਲੈ ਜਾਓ।
ਹਾਏ, ਮੇਰੀ ਮੰਮੀ ਦਾ ਇਹ ਚੁੰਨੀ ਲੈਣ ਦਾ ਬਹੁਤ ਮਨ ਸੀ, ਪਰ ਵਿਚਾਰੀ ਨੂੰ ਘੱਟ ਪੈਸਿਆਂ ਕਰਕੇ ਦੂਜੀ ਚੁੰਨੀ ਲੈਣੀ ਪੈ ਰਹੀ ਹੈ।
ਦੇਖ ਲਓ ਭਾਈ, ਸੌ ਰੁਪਇਆ ਹੋਰ ਦੇ ਦਿਓ, ਇਹ ਦੇ ਦਾਂਗੇ ਚੁੰਨੀ ਤੁਹਾਨੂੰ।
ਨਾ ਬਈ, ਇੰਨੇ ਪੈਸੇ ਤਾਂ ਕਿੱਥੇ ਨੇ ਸਾਡੇ ਕੋਲ। ਮੈਂ ਤਾਂ ਆਪ ਹੀ ਕੁੜੀ ਕਰਕੇ ਲੈ ਲਈ, ਤੜਕੇ ਦੇ ਸਕੂਲ 'ਚ ਜਾਣਾ, ਨਹੀਂ ਤਾਂ ਮੈਂ ਕਿੱਥੋਂ ਲੈਂਦੀ ਸੀ ਚੁੰਨੀ।
ਚਲੋ ਮਰਜ਼ੀ ਹੈ ਤੁਹਾਡੀ।
ਮੇਰੀ ਮਾਂ ਕਿੰਨੇ ਘਰਾਂ ਦਾ ਗੋਹਾ ਕੂੜਾ ਕਰਕੇ ਸਾਡਾ ਪੇਟ ਪਾਲਦੀ ਆ। ਮੈਂ ਕਿਵੇਂ ਨਾ ਕਿਵੇਂ ਕਰਕੇ ਆਪਣੀ ਮਾਂ ਨੂੰ ਉਹ ਚੁੰਨੀ ਦਵਾ ਕੇ ਰਹੂੰ।
ਰੀਤ, ਕੀ ਹੋ ਗਿਆ ਪੁੱਤ, ਖੜ ਗਈ?
ਕੁਛ ਨਹੀਂ ਹੋਇਆ ਮੰਮੀ।
ਅਗਲੇ ਦਿਨ।
ਆ ਗਏ?
ਹਾਂ ਲੈ ਬੀਬੀ ਜੀ, ਕੰਮ ਕਰਦੀ ਐ, ਅਸੀਂ ਕੀ ਕਰਨਾ ਦੱਸ।
ਆ ਕੁੜੀ ਅੱਜ ਕਿਵੇਂ ਘਰੇ ਰੱਖ ਲਈ ਤੈਂ?
ਮੈਂ ਤੈਨੂੰ ਕਿਹਾ ਸੀ, ਮੈਂ ਕਿਹਾ ਤੂੰ ਸਕੂਲ ਵਗ ਜਾ, ਇਹ ਕਹਿੰਦੀ ਨਾ ਮੈਂ ਕੰਮ ਕਰਾ ਕੇ ਆਉਂ ਤੇਰੇ ਨਾਲ।
ਓਹੋ ਓਹੋ ਪ੍ਰੀਤੀ, ਕਿਉਂ ਰੱਖ ਲਈ ਤੈਂ ਘਰੇ? ਮੈਂ ਕਰਾ ਦਿੰਦੀ ਤੇਰੇ ਨਾਲ ਮਾੜਾ ਮੋਟਾ, ਕੁੜੀ ਦੀ ਪੜ੍ਹਾਈ ਖਰਾਬ ਹੋਊਗੀ, ਕੰਮ ਪਿੱਛੇ ਰਹਿ ਜਾਊਗਾ ਇਹਦਾ ਇੰਨੇ ਨਾਲ। ਤੂੰ ਹੁਣ ਠੀਕ ਹੈਗੀ ਪਹਿਲਾਂ ਨਾਲੋਂ?
ਹਾਂ ਬੀਬੀ ਜੀ, ਫਰਕ ਆ ਹੁਣ ਤਾਂ ਥੋੜਾ ਮੋਟਾ।
ਅੱਛਾ ਚਲ ਕੋਈ ਨਾ, ਇਹਨੂੰ ਵਿਚਾਰੀ ਨੂੰ ਕਾਹਨੂੰ ਖੇਚਲਾ ਕੀਤੀ ਤੈਂ। ਚਲ ਕੋਈ ਨਾ, ਤੁਸੀਂ ਇੰਨੇ ਉੱਧਰ ਕਰ ਦੋ, ਮੈਂ ਇੰਨੇ ਤੁਹਾਨੂੰ ਚਾਹ ਚੂਹ ਬਣਾ ਦਾਂ। ਚੰਗਾ ਆ ਰੱਖ ਦੇ ਪੁੱਤ, ਡੋਲਣ ਨੀ ਦੁੱਧ ਪਾ ਦੂੰਗੀ।
ਮੰਮਾ, ਮੈਂ ਐਂ ਕਰਦੀ ਹਾਂ, ਤੁਸੀਂ ਗੋਹਾ ਸਿੱਟ ਲਓ, ਮੈਂ ਅੰਦਰ ਝਾੜੂ ਲਾ ਦਿੰਦੀ ਹਾਂ।
ਹਾਂ ਪੁੱਤ, ਐਂ ਵੀ ਠੀਕ ਆ, ਚੱਲ ਛੇਤੀ ਕੰਮ ਨਿਬੜ ਜੂ ਨਾਲੇ ਆਪਣਾ।
ਠੀਕ ਹੈ। ਆਂਟੀ ਕੇ ਕਿਤੇ ਨਾ ਕਿਤੇ ਤਾਂ ਪੈਸੇ ਰੱਖੇ ਹੋਣਗੇ। ਮੈਂ ਕਰਦੀ ਹਾਂ, ਮੈਂ ਇੱਥੇ ਭਾਲਦੀ ਹਾਂ, ਫਿਰ ਝਾੜੂ ਲਾਉਂ। ਮਿਲ ਗਏ। ਹੁਣ ਮੈਂ ਕਰਦੀ ਹਾਂ, ਮੰਮੀ ਕੋਲ ਜਾਂਦੀ ਹਾਂ।
ਪੁੱਤ ਜੇ ਤੂੰ ਆਇਆ ਤਾਂ ਅੱਜ ਮੇਰਾ ਸੁਨੇਹਾ ਕੰਮ ਨਿਬੜ ਗਿਆ।
ਹੋ ਹਾਂ ਪਾ ਤਾਂ ਨਿਬੜ ਗਿਆ ਸਾਰਾ।
ਬੀਬੀ ਜੀ ਪਾਤਾ ਦੁੱਧ? ਹਾਂ ਨਿਬੜ ਗਿਆ।
ਚਲ ਊਂ ਤਾਂ ਤੈਨੂੰ ਸਹਾਰਾ ਲੱਗ ਗਿਆ ਵਧੀਆ, ਇਹਨੇ ਨਾਲ ਲਵਾਤਾ।
ਹੋਰ
ਉਹ ਆਏ ਨਾ ਰੱਖਿਆ ਕਰ ਇਹਨੂੰ ਪ੍ਰੀਤੀ, ਇਹਨੂੰ ਭੇਜਿਆ ਕਰ ਸਕੂਲ, ਕੋਈ ਪੜ੍ਹ ਲਿਖ ਜੂਗੀ, ਵਧੀਆ ਨੌਕਰੀ ਮਿਲ ਜੂਗੀ, ਧੱਕੇ ਤਾਂ ਨਹੀਂ ਖਾਊਗੀ ਹੁਣ ਤੇਰੇ ਵਾਂਗੂ ਦਰ ਦਰ ਠੋਕਰਾਂ ਖਾਂਦੀ ਫਿਰੂਗੀ ਵਿਚਾਰੀ।
ਨਾ ਕੋਈ ਨਾ ਬੀਬੀ ਜੀ, ਅੱਗੇ ਉਹੀ ਤਾਂ ਗੱਲ ਆ, ਜੇ ਇਹਦੀ ਕਿਸਮਤ ਚੰਗੀ ਹੋਵੇ ਤਾਂ ਵੀ ਆ।
ਹੋਰ ਚੱਲ ਕੋਈ ਨਾ,
ਪੜ੍ਹਨ ਲਿਖਣ ਨੂੰ ਤਾਂ ਪੜ੍ਹਨ ਲਿਖਣ ਨਾਲ ਵੀ ਨੀ ਕਿਸਮਤ ਬਣਦੀ, ਹੁਣ ਤੁਹਾਡੇ ਸਾਹਮਣੇ ਮੈਂ ਥੋੜੀ ਪੜ੍ਹੀ ਲਿਖੀ ਆ।
ਕੋਈ ਨਾ, ਕਈ ਵਾਰੀ ਜਵਾਕ ਦੇ ਲੇਖ ਵਧੀਆ ਹੁੰਦੇ ਨੇਗੇ।
ਠੀਕ ਹੈ ਬੀਬੀ।
ਹਾਂ ਦਵਾਈ ਦਵੂਈ ਲੈਂਦੀ ਰਹਿ ਆਪਦੀ ਵਧੀਆ।
ਕੁਝ ਸਮੇਂ ਬਾਅਦ।
ਅੰਕਲ, ਆ ਪਹਿਲਾਂ ਵਾਲੀ ਚੁੰਨੀ ਆ।
ਇਹਨੂੰ ਕੀ ਹੋਇਆ ਪੁੱਤ?
ਅੰਕਲ, ਉਹ ਜਿਹੜੇ ਪਹਿਲਾਂ ਸੀ ਤੁਹਾਨੂੰ ਪੈਸੇ ਦੇ ਕੇ ਗਏ ਸੀ, ਆਹ ਚੁੰਨੀ ਨੂੰ ਮੋੜ ਦਿਓ ਤੇ ਆਹ ਸੌ ਰੁਪਏ ਹੋਰ ਰੱਖ ਲਓ। ਜਿਹੜੀ ਮੇਰੀ ਮੰਮਾ ਚੁੰਨੀ ਦੇ ਕੇ ਗਏ ਸੀ ਪਹਿਲਾਂ ਵਾਲੀ, ਉਹ ਦੇ ਦਿਓ।
ਚਾਹ ਚੁ ਨਹੀਂ ਲੈਣੀ ਹੈ ਤੂੰ?
ਹਾਂਜੀ।
ਠੀਕ ਹੈ।
ਕੀ ਹੋ ਗਿਆ? ਸੌਂ ਜਾ ਪੁੱਤ, ਪਾਸੇ ਜੇ ਕਾਹਤੋਂ ਮਾਰੀ ਜਾਂਦਾ?
ਬਸ ਮੈਂ ਕੋਈ ਨਾ ਸੁਣਦੀ ਸੀ ਮੈਂ। ਮਾਂ, ਤੈਨੂੰ ਨਹੀਂ ਪਤਾ ਕਿ ਤੇਰੀ ਧੀ ਤੇਰੇ ਲਈ ਕਿੰਨੀ ਵੱਡੀ ਖੁਸ਼ੀ ਖਰੀਦ ਕੇ ਲੈ ਕੇ ਆਈ ਹੈ। ਮਾਂ, ਜਦੋਂ ਤੂੰ ਆਪਣੀ ਧੀ ਦੀ ਲਿਆਂਦੀ ਚੁੰਨੀ ਆਪਣੇ ਸਿਰ ਤੇ ਲਏਂਗੀ ਤਾਂ ਤੂੰ ਕਿੰਨੀ ਸੋਹਣੀ ਲੱਗੇਂਗੀ। ਮੰਮਾ ਹਜੇ ਉੱਠੀ ਨਹੀਂ, ਮੰਮਾ ਨੂੰ ਉੱਠਣ ਤੋਂ ਪਹਿਲਾਂ ਖੁਸ਼ਖਬਰੀ ਦੇਣੀ ਹੈ। ਮੰਮਾ, ਮੰਮਾ ਉੱਠੋ, ਦੇਖੋ ਮੈਂ ਤੁਹਾਡੇ ਵਾਸਤੇ ਕੀ ਲੈ ਕੇ ਆਈ ਹਾਂ। ਗੁੱਸਾ ਹੋ ਮੇਰੇ ਨਾਲ? ਮੰਮਾ ਬੋਲਦੇ ਕਿਉਂ ਨਹੀਂ? ਗੁੱਸਾ ਹੋ ਤੁਸੀਂ ਮੇਰੇ ਨਾਲ? ਮੰਮਾ ਉੱਠੋ। ਮੰਮਾ ਦੇਖੋ ਮੈਂ ਤੁਹਾਡੇ ਵਾਸਤੇ ਕੀ ਲੈ ਕੇ ਆਈ ਹਾਂ। ਖੜੇ ਹੋਵੋ ਮੰਮੀ। ਮੰਮਾ, ਕੀ ਹੋ ਗਿਆ ਮੰਮਾ? ਮੰਮਾ, ਮੰਮਾ, ਮੰਮੀ ਖੜੇ ਹੋਵੋ। ਮੰਮੀ, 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 ਮੰਮੀ ਖੜੇ ਹੋ ਜਾ। ਮੰਮੀ।